ਆਏ ਦਿਨ ਹੀ ਚੋਰਾਂ ਵੱਲੋਂ gurudwara sahib ਨੂੰ ਨਿਸ਼ਾਨਾ ਬਣਾ ਕੇ ਉੱਥੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅਜਿਹੀ ਇੱਕ ਘਟਨਾ ਬੀਤੀ ਰਾਤ ਜੋਤੀ ਸ਼ਾਹ ਦੇ ਗੁਰਦੁਆਰਾ ਬਾਬਾ ਆਸਾ ਸਿੰਘ ਦੇ ਵਿੱਚ ਵਾਪਰੀ ਹੈ, ਜਿੱਥੇ ਚੋਰਾਂ ਵੱਲੋਂ gurudwara sahib ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਗੋਲਕ ਅਤੇ gurudwara sahib ਦੇ ਵਿੱਚ ਪਈ ਪੱਚੀ ਕਿਲੋ ਖੰਡ ਚੋਰੀ ਕਰਕੇ ਲੈ ਗਏ। ਇਸ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਇਸ ਬਾਰੇ ਪਿੰਡ ਵਾਸੀਆਂ ਨੇ ਦੱਸਿਆ ਕਿ gurudwara sahib ਬਾਹਰ ਡੇਰੇ ਉੱਪਰ ਸਥਿਤ ਹੈ, ਜਿੱਥੇ ਰਾਤ ਚੋਰ ਅਤੇ ਗੋਲਕ ਦੇ ਵਿੱਚੋਂ ਚੋਰੀ ਕਰਕੇ ਲੈ ਗਏ। ਇੰਨਾ ਹੀ ਨਹੀਂ, ਉਹਨਾਂ ਵੱਲੋਂ ਪੱਚੀ ਕਿਲੋ ਖੰਡ ਵੀ ਚੋਰੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਚੋਰ ਅਤੇ ਚੋਰੀ ਦੀ ਖੰਡ ਖਰੀਦਣ ਵਾਲਾ ਵਿਅਕਤੀ ਦੋਵਾਂ ਨੂੰ ਕਾਬੂ ਕਰ ਲਿਆ ਹੈ। ਉਹਨਾਂ ਕਿਹਾ ਹੈ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਗ੍ਰੰਥੀ ਸਿੰਘ ਜੋ ਨਗਰ ਜੋਤੀ ਸ਼ਾਹ ਵਿਖੇ gurudwara sahib ਸੇਵਾ ਕਰਦਾ, ਉੱਥੇ ਰਾਤੀ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਅਦਬੀ ਕੀਤੀ ਅਤੇ ਨਾਲ ਜੋ ਥੋੜ੍ਹੀ ਬਹੁਤੀ ਅੰਦਰ ਖੰਡ ਪਈ ਸੀ, ਉਹ ਖੰਡ ਲੈ ਕੇ ਉਹ ਫਰਾਰ ਹੋ ਗਿਆ ਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਹੈ, ਉਸ ਵੀ ਪੁਲਿਸ ਮੁਲਾਜ਼ਮਾਂ ਕੋਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਸਰਬੱਤ ਸੰਗਤ ਵੱਲੋਂ, ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਸ ਤੋਂ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸੇਵਕ ਸਿੰਘ ਜੋਤੀ ਸ਼ਾਹ ਜੀ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਜੀ।
ਜਿਹੜਾ ਗੁਰਦੁਆਰਾ ਹੈ, ਇਹ ਕਿਹੜੇ ਨਾਂ ਤੇ ਗੁਰਦੁਆਰਾ ਹੈ ਜੀ?
ਇਹ ਬਾਬਾ ਆਸਾ ਸਿੰਘ ਦੇ ਨਾਂ ਤੇ gurudwara sahib.
ਤੇ ਕਿਹੜੇ ਪਿੰਡ ਆ?
ਇਹ ਪਿੰਡ ਜੋਤੀ ਸ਼ਾਹ ਤੋਂ ਇੱਕ ਕਿਲੋਮੀਟਰ ਲੈ ਦਾ ਰੋਡ ਦੇ ਉੱਤੇ।
ਹਾਂਜੀ, ਤੇ ਕੀ ਗੱਲਬਾਤ ਹੋਈ ਆ ਜਿਸ ਤਰ੍ਹਾਂ?
ਹਾਂਜੀ, ਇਹ ਨਾ ਰਾਤੀ ਕੋਈ ਚੋਰ ਆਇਆ, ਉਹਨੇ gurudwara sahib ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰੋਂ ਗੋਲਕ ਦੇ ਵਿੱਚੋਂ ਜਿਹੜੀ ਮਾਇਆ ਸੀ, ਪੈਸੇ ਸੀ, ਉਹ ਗੋਲਕ ਭੰਨ ਕੇ ਉਹ ਲੈ ਗਿਆ। ਕੁਛ ਉੱਥੇ ਸੰਗਰਾਂਦ ਵਾਲੇ ਦਿਨ ਛਬੀਲ ਲਾਈ ਸੀ ਤੇ ਖੰਡ ਦਾ ਤੋੜਾ ਵਧਿਆ ਪਿਆ ਸੀ, ਉਹਦੇ ਵਿੱਚੋਂ ਕੁਛ ਖੰਡ ਪਾ ਕੇ ਉਹ ਲੈ ਆ ਔਰ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣ ਕੇ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ, ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਆਂਦਾ ਵਾ ਤੇ ਹੁਣ ਐਸ ਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨ ਦਾ ਆ, ਉਹ ਪਰਚਾ ਲਿਖਣ ਦਾ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਬਚ ਗਈ ਆ ਤੇ ਜਿਹੜੀ ਗੋਲਕ ਦੀ ਹੋਈ ਆ, ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ।
ਕਿੰਨੇ ਪੈਸੇ ਜਿਹੜੇ ਕੱਢ ਕੇ ਖੜੇ?
ਉਹ ਕੋਈ ਦੋ ਮਹੀਨਿਆਂ ਦੀ ਮਾਇਆ ਸੀ। ਗੁਰਦੁਆਰਾ ਬੈਕਾਂ ਦਾ ਵਾ, ਬੈਕਾਂ ਦੇ ਵਿੱਚ ਕੋਈ ਚਾਲੀ ਪੰਜਾਹ ਘਰ ਆ ਤੇ ਕੋਈ ਹੋਊਗਾ ਦੋ ਤਿੰਨ ਹਜ਼ਾਰ ਰੁਪਈਆ। ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਗੀ, ਗੋਲਕ ਦੇ ਵਿੱਚ ਤੇ ਮਾਇਆ।
ਸੁਣਨ ਨੂੰ ਮਿਲਿਆ ਕਿ ਗੋਲ ਚੋਰ ਚੋਰ ਦਾ ਪਤਾ ਲੱਗਾ ਕਿ ਚੋਰ ਦਾ ਨਾਂ ਕੀ?
ਚੋਰ ਫੜਿਆ ਗਿਆ, ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ। ਉਹ ਪਿੰਡ ਸਭਰਾ ਦਾ ਮੁੰਡਾ ਵਾ, ਉਹ ਪੁਲਿਸ ਨੇ ਗ੍ਰਾਮ ਬਰਾਮਦ ਕਰਕੇ ਤੇ ਉਹਨੂੰ ਇੱਥੇ ਹਵਾਲਾਤ 'ਚ ਦਿੱਤਾ ਹੈ।
ਗੋਲਕ ਵੀ ਚੋਰੀ ਜਿਹੜੀ ਗੋਲਕ ਵੀ ਬਰਾਮਦ ਕਰ ਲਈ?
ਗੋ ਹਾਂ, ਬੋ ਗੋਲਕ ਵੀ ਬਰਾਮਦ ਕਰਕੇ ਉਹ ਪੁਲਿਸ ਲੈ ਆਈ ਆ। ਤਾਲਾ ਜਿਹੜਾ ਵੱਢਿਆ ਗਿਆ ਉਹ ਵੀ ਪੁਲਿਸ ਲੈ ਆਈ ਆ। ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੱਢਿਆ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ।
ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ, ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ, ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਪਈਆਂ ਵਾ। ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਆ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰੀਏ, ਜਿਹੜੀਆਂ ਥਾਂ ਥਾਂ 'ਤੇ ਚੋਰੀਆਂ ਹੁੰਦੀਆਂ ਵਾ, ਇਹ ਤੋਂ ਲੋਕਾਂ ਨੂੰ ਬਚਾਈਏ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਗੋਰਾ, ਜੋਤੀ ਸ਼ਾਹ ਜੀ।
ਕੀ ਗੱਲਬਾਤ ਹੋਈ ਆ ਗੁਰਦੁਆਰੇ ਜਿਹੜੀ ਚੋਰੀ ਹੋਈ?
ਅੱਜ ਜੀ ਜੋਤੀ ਸ਼ਾਹ ਦੇ ਨਗਰ ਦੇ ਬਾਹਰ-ਬਾਹਰ ਇੱਕ ਕਿਲੋਮੀਟਰ ਦੂਰ ਬਾਈਕਾਂ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਦਾ ਜੀ, ਉਹ ਗੁਰਦੁਆਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਹੈ ਤੇ ਚੋਰ ਨੂੰ ਮੌਕੇ ਤੇ ਰਾਤ ਨੌ ਕੁ ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ। ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੇ ਉਹ ਸਾਰਾ ਹਾਜ਼ਰ ਆ ਜੀ।
ਗੋਲਕ ਵੀ ਬਰਾਮਦ ਕਰ ਲਈ ਆ?
ਹਾਂਜੀ, ਗੋਲਕ ਵੀ ਬਰਾਮਦ ਕਰ ਲਈ ਹੈ ਜੀ।
ਕਿੰਨੇ ਕੁ ਪੈਸੇ ਦੱਸੇ ਜਾ ਰਹੇ ਇਹਦੇ?
ਵੇਖੋ ਜੀ, ਬਾਈਕਾਂ ਦੇ ਵਿੱਚ ਗੁਰਦੁਆਰਾ ਵਾ, ਬਾਈਕਾਂ ਦੀ ਜਿੰਨੀ ਕੁ ਸੰਗਤ ਆਉਂਦੀ ਆ, ਸੰਗਤ ਦੇ ਹਿਸਾਬ ਨਾਲ ਜਿੰਨੀ ਕੁ ਦੋ ਮਹੀਨਿਆਂ ਦੇ ਗੋਲਕ ਤਿੰਨ ਕੁ ਹਜ਼ਾਰ ਦੇ ਕਰੀਬ ਲਾਗੇ ਬੰਨੇ ਦੱਸਿਆ ਜਾ ਰਿਹਾ ਕਿ ਜਿਹੜੀ ਗੋਲਕ ਦੇ ਵਿੱਚ ਮਾਇਆ ਸੀ।
ਇਹ ਪਿੰਡ ਅਹ, ਜਿਹੜੇ ਜੋਤੀ ਸ਼ਾਹ ਦੇ ਨਗਰ ਵੱਲੋਂ ਹੀ ਇਹ ਜਿਹੜੇ ਚੋਰ ਕਾਬੂ ਕੀਤਾ ਗਿਆ ਕਿ ਪੁਲਿਸ?
ਹਾਂਜੀ ਹਾਂਜੀ, ਉੱਥੇ gurudwara sahib ਕੈਮਰੇ, ਸੀਸੀਟੀ ਕੈਮਰੇ ਲੱਗੇ ਹੋਏ ਆ। ਉਹਨਾਂ ਸੀਸੀਟੀ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਉਹ ਰਿਕਾਰਡਿੰਗ ਦੇ ਆਧਾਰ ਦੇ ਵਿੱਚ ਸਰਚ ਕੀਤੀ ਗਈ ਹੈ। ਨਾਲ ਪ੍ਰਸ਼- ਪੁਲਿਸ ਪ੍ਰਸ਼ਾਸਨ ਲੈ ਕੇ, ਨਾਲ ਸੰਗਤ ਬਾਈਕਾਂ ਦੀ, ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ।
ਕੀ ਗੱਲਬਾਤ ਹੋਈ ਆ ਜੀ?
ਗੱਲਬਾਤ ਇਹ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਆਸਾ ਦਾ ਵਾ, ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ ਨੌ ਕੁ ਵਜੇ ਚੋਰ ਆਇਆ ਵਾ ਤੇ ਕੰਧ ਟੱਪ ਕੇ ਅੰਦਰ ਗਿਆ ਵਾ ਤੇ ਗੋਲਕ ਦੀ ਚੋਰੀ ਕੀਤੀ ਆ। ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਭੰਨਿਆ ਵਾ ਜਿੰਦਰਾ ਤੋੜ ਕੇ ਤੇ ਅੰਦਰ ਜਾ ਕੇ ਉਹਨੇ ਤਿੰਨ ਹਜ਼ਾਰ ਰੁਪਇਆ ਗੋਲਕ ਦੇ ਵਿੱਚ ਸੀ ਜਿਹੜਾ ਉਹ ਚੋਰੀ ਕੀਤਾ ਵਾ।
ਗੋਲਕ ਵੀ ਦੱਸਦੇ ਨਾਲ ਹੀ ਲੈ ਗਿਆ?
ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਭੰਨ ਕੇ ਉਹਨੂੰ।
ਕੀ ਮੰਗ ਕਰੋਗੇ?
ਮੰਗ ਕਰਾਂਗੇ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ।
ਗੁਰਦੁਆਰੇ ਚੋਰੀ ਕਰਦਾ ਚੋਰ ਫੜਿਆ, ਕੀ ਨਾਂ ਦਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਚੋਰ ਆ ਜੀ, ਉਹ ਹੈਗਾ ਲਵਪ੍ਰੀਤ ਸਿੰਘ, ਪੁੱਤਰ ਆਪਣਾ ਸ਼ਮਸ਼ੇਰ ਸਿੰਘ, ਵਾਸੀ ਸਭਰਾ ਦਾ ਰਹਿਣ ਵਾਲਾ। ਇਹਨੇ ਗੁਰਦੁਆਰਾ ਪੈਂਦਾ ਜੀ ਜੋਤੀ ਸ਼ਾਹ ਪਿੰਡ, ਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਅੰਦਰੋਂ ਗੋਲਕ ਦਾ ਤੋੜ ਕੇ ਰੁਪਈਏ ਚੋਰੀ ਕੀਤੇ ਤੇ ਨਾਲ ਉੱਥੋਂ ਕਰੀਬ ਖੰਡ ਪੱਚੀ ਕਿਲੋ ਦੀ ਚੋਰੀ ਕਰਕੇ ਗਏ।
ਤੇ ਗੋਲਕ ਵੀ ਚੋਰੀ ਨਾਲ ਲੈ ਆਇਆ ਗੋਲਕ?
ਨਹੀਂ, ਗੋਲਕ ਚੋਂ ਪੈਸੇ ਕੱਢ ਕੇ ਤੇ ਗੋਲਕ ਉੱਥੇ ਸੁੱਟ ਆਇਆ ਜੀ ਬਾਹਰ।
ਇਹ ਗੋਲਕ ਬਰਾਮਦ ਕਰ ਲਈ ਹੈ?
ਹਾਂ, ਗੋਲਕ ਬਰਾਮਦ ਕਰ ਲਿਆ।
ਤੇ ਜਿਹੜੇ ਇਸ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਵਾਲੇ ਨੇ, ਉਹ ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ?
ਹਾਂ ਜੀ, ਦੁਕਾਨਦਾਰ ਵਾਲਾ ਵੀ ਕੰਮ ਕਰ ਲਿਆ, ਦੁਕਾਨਦਾਰ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦਗੀ ਹੋਈ ਹੈ?
ਆਹ ਫਿਲਹਾਲ ਤੇ ਖੰਡ ਬਰਾਮਦ ਕੀਤੀ ਜੀ ਉਹਨਾਂ ਕੋਲ ਪੱਚੀ ਕਿਲੋ।
ਕਿੰਨੇ ਕਿਲੋ ਖੰਡ?
ਪੱਚੀ ਕਿਲੋ।
ਅੱਛਾ ਸਰ, ਅੱਗੇ ਵੀ ਕੋਈ ਪਰਚਾ ਦਰਜ ਹੈਗਾ ਇੱਥੇ ਕੋਈ ਜਾਣਕਾਰੀ ਨਾਲ?
ਇਹਦੇ ਬਾਰੇ ਪਤਾ ਤਾਂ ਨਹੀਂ ਗਿਆ, ਪਰ ਮੈਂ ਤੇ ਹੁਣ ਪਹਿਲਾਂ ਹੀ ਪਰਚਾ ਤੇ ਦਰਜ ਕੀਤਾ ਤੇ ਫੜ ਕੇ।
ਅਗਲੀ ਸਰ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਬਸ ਕਾਰਵਾਈ ਕੀਤੀ ਜਾ ਰਹੀ ਵੀ ਤੇ ਪਰਚਾ ਦਰਜ ਕਰਤਾ ਚੋਰੀ ਦਾ ਤੇ ਨਾਲ ਚੋਰ ਨੂੰ ਫੜ ਲਿਆ ਤੇ ਸਮਾਨ ਵੀ ਬਰਾਮਦ ਕਰ ਲਿਆ।